ਲੈ ਵੀਰ ਮੇਰਿਓ, ਇੱਕ ਪ੍ਰੋਬਲਮ ਹੋਰ ਆ ਰਹੀ ਆ। ਪ੍ਰੋਬਲਮ ਨਹੀਂ ਗੀ, ਸਮਝਣ ਦੇ ਵਿੱਚ ਥੋੜ੍ਹੀ ਜਿਹੀ ਗਲਤੀ ਲੱਗ ਰਹੀ ਹੈ। ਜਿਹੜੇ ਮੇਰੇ ਵੀਰ ਇਟਲੀ ਦੇ ਵਿੱਚ 9 ਮਹੀਨੇ ਵਾਲੇ ਪੇਪਰਾਂ ਤੇ ਆਏ ਆ ਨਾ, ਜਾਂ ਆ ਰਹੇ ਆ ਜਾਂ ਆਉਣ ਵਾਲੇ ਆ, ਤੇ ਉਹਨਾਂ ਨੂੰ ਪੇਪਰ ਚੇਂਜ ਕਰਾਉਣ ਵਾਸਤੇ, ਪੇਪਰ ਚੇਂਜ ਕਰਾਉਣ ਦਾ ਮਤਲਬ ਇਹ ਆ ਵੀ ਤੁਸੀਂ ਜੇ ਪੱਕੀ soggiorno ਲੈਣੀ ਆ ਤੇ ਤੁਹਾਨੂੰ modello VB ਦਾ domanda ਕਰਨਾ ਪੈਣਾ, Conversione ਦਾ ਜਿਹਨੂੰ ਕਹਿੰਦੇ ਆ। ਇਹ ਨਹੀਂ ਵੀ ਜੇਕਰ ਤੁਹਾਡੀ 9 ਮਹੀਨੇ ਦੀ soggiorno ਖਤਮ ਹੋ ਗਈ ਆ ਤੇ ਤੁਸੀਂ ਉਹਨੂੰ ਪੱਕੀ 'ਚ ਬਦਲਾ ਸਕਦੇ ਆ। ਨਹੀਂ, ਤੁਹਾਨੂੰ Conversione ਦਾ domanda ਕਰਨਾ ਪੈਣਾ। ਉਹਦੇ ਵਾਸਤੇ ਤੁਹਾਡੇ ਕੋਲੇ ਪਿਛਲੇ ਤਿੰਨ paghe buste ਹੋਣੇ ਚਾਹੀਦੇ ਆ, 48 ਦਿਨ ਕੰਮ ਕੀਤਾ ਹੋਵੇ। ਇੱਦਾਂ ਨਹੀਂ ਵੀ ਸਿੱਧੀ ਕਿੱਟ ਜਮ੍ਹਾਂ ਕਰਾ ਕੇ ਤੁਹਾਡੀ ਚੇਂਜ ਹੋ ਜੂਗੀ, ਇੱਦਾਂ ਨਹੀਂ ਹੋਣੀ ਗੀ। ਇੱਦਾਂ ਹੋ ਜੂਗੀ ਜੇਕਰ ਤੁਸੀਂ ਕੰਮ ਕਰ ਰਹੇ ਆ, ਤੁਸੀਂ ਕਿੱਟ ਦੁਬਾਰਾ ਜਮ੍ਹਾਂ ਕਰਾ ਰਹੇ ਆ contratto ਲਾ ਕੇ, ਫੇਰ ਤੁਹਾਨੂੰ ਸੀਜ਼ਨ ਹੀ ਮਿਲਣੀ ਆ, 9 ਮਹੀਨੇ ਦੀ ਹੀ ਮਿਲੂਗੀ, ਸਾਲ ਵਾਲੀ ਪੱਕੀ ਨਹੀਂ ਮਿਲਣੀ। ਸਾਲ ਵਾਲੀ ਪੱਕੀ ਵਾਸਤੇ ਤੁਹਾਨੂੰ ਮਾਲਕ ਦਾ contratto ਲਾ ਕੇ, ਤਿੰਨ paghe buste ਹੋਣ ਤੁਹਾਡੇ ਕੋਲੇ ਪਿਛਲੇ, ਉਹ ਲਾ ਕੇ ਚੇਂਜ ਕਰਾਉਣ ਦਾ, Conversione ਦਾ domanda ਕਰਨਾ ਪੈਣਾ। ਉਹ ਹੁਣ ਓਪਨ ਆ, ਕੋਈ ਉਹਦਾ ਕੋਟਾ ਨਹੀਂ ਗਾ, ਹਨਾ, ਕੋਈ ਤਰੀਕ ਨਹੀਂ, ਕਿਸੇ ਵੇਲੇ ਵੀ ਕਰ ਸਕਦੇ ਆ। ਫੇਰ ਤੁਹਾਨੂੰ ਜਾ ਕੇ ਜਿਹੜੀ lavoro subordinato, ਜਿਹੜੀ ਪੱਕੀ soggiorno ਆਪਾਂ ਕਹਿੰਦੇ ਆ, ਫੇਰ ਉਹ ਮਿਲੂਗੀ। ਸਿੱਧੀ ਕਿੱਟ।